ਨਾਨੀ, ਮੈਂ ਮਾਮੇ ਪਿੰਡ ਜਾਣਾ।
ਮਾਮੇ ਪਿੰਡ ਜਾਣਾ ਪੁੱਤ? ਫਿਰ ਕੀਰਤ ਤੂੰ ਰਹਿ ਪਏਂਗਾ ਪੁੱਤ? ਹੈਂ?
ਐਵੇਂ ਜਾਊਂ।
ਰਹਿ ਪਈ ਪੁੱਤ? ਹੈਂ?
ਨਾ।
ਫਿਰ ਮੇਰੇ ਨਾਲ ਹੀ ਜਾਵੇਂਗੇ ਤੂੰ ਵੀ? ਮੈਂ ਕੀ ਇਹਨੂੰ ਲੈ ਜਾਣਾ ਏਕਮਵੀਰ ਨੂੰ? ਨਾਲ ਹੀ ਜਾਵੇਂਗਾ? ਚੰਗਾ ਚੱਲ ਫਿਰ। ਉੱਥੇ ਮਾਮੀ ਤੋਂ ਨਾ ਬਾਹਲਾ ਕੁਛ ਮੰਗਿਓ ਚੰਗਾ। ਚੰਗਾ? ਨਾਲੇ ਕਹਦੀਂ ਸਾਨੂੰ ਭਾਂਡੇ ਲਿਆ ਕੇ ਦੇ, ਨਾਲੇ ਸਾਨੂੰ ਖਾਣ ਨੂੰ ਚੀਜ਼ਾਂ, ਤੇ ਬਾਹਲਾ ਕੁਛ ਦੇਣਗੇ ਚੰਗਾ। ਮਾਮੀ ਕਿੰਨਾ ਕੁਛ ਦਿੰਦੀ ਹੁੰਦੀ ਆ? ਬਾਹਲਾ ਦਿੰਦੀ ਹੁੰਦੀ ਆ। ਅੱਛਾ, ਫਿਰ ਕਿੰਨੇ ਦਿਨ ਲਾ ਕੇ ਆਊਂਗਾ?
ਨਾ।
4 ਦਿਨ?
ਹਾਂ।
ਅੱਛਾ। ਪੁੱਤ, ਉੱਥੇ ਬਾਹਲੀਆਂ ਚੀਜ਼ਾਂ ਮੰਗਿਓ ਚੰਗਾ। ਬਾਹਲਾ ਕੁਛ ਹੁੰਦਾ ਉੱਥੇ, ਜਿੰਨਾ ਵੀ ਤੂੰ ਕਹਿ ਦੇ ਓਨਾ। ਮਾਮੇ ਪਿੰਡ ਨਾਲ ਤਾਂ ਤੈਨੂੰ ਭਾਂਡੇ ਮਾਮੀ ਲਿਆ ਕੇ ਦਿੰਦੀ ਹੁੰਦੀ ਆ। ਬਾਹਲੀ ਸਿਆਣੀ ਆ, ਹਨਾ?
ਹਾਂ।
ਤੇ ਹੋਰ ਕੀ ਲਿਆ ਕੇ ਦੇਊਗੀ?
ਨੀਲਾ।
ਚੀਜ਼ਾਂ ਤੇ ਇੱਕ ਕੇਲੇ। ਤੈਨੂੰ ਕੀ ਲਿਆ ਕੇ ਦਊਗੀ ਤੂੰ? ਚਿਪਸ। ਹੋਰ ਕੀ ਲਵੇਂਗਾ ਪੁੱਤ? ਲੇਜ਼? ਸਾਰਾ ਕੁਛ ਮੰਗ ਲਿਓ, ਐਂ ਕੁੱਖਾਂ ਕੱਢ ਲਿਓ ਚੰਗਾ ਜਮਾਂ। ਤੁਹਾਨੂੰ ਜਮਾਂ ਨੀ ਕੁਛ ਕਹਿੰਦੀ, ਵਧੀਆ ਲੀੜੇ ਦੇਊਗਾ ਮਾਮਾ ਕੇ ਚੰਗਾ। ਨਾ ਲੀੜੇ ਮੰਗ ਲਿਓ ਵਧੀਆ, ਨਾਲੇ ਖੇਡਾਂ, ਹੋਰ ਇੰਨਾ ਕੁਛ ਲਿਆਇਓ ਵਾਧੂ ਸਮਾਨ ਸਾਰਾ ਚੰਗਾ। ਹਾਂ।
ਰਹਿਮਤ, ਲੈ ਪੁੱਤ, ਬਹੁਤ ਖੇਡ ਲਿਆ, ਹੁਣ ਤੂੰ ਦੁੱਧ ਪੀ। ਲੈ, ਪੀ ਲਾ। ਪੈ ਜਾ ਪੁੱਤ, ਹੁਣ ਤੂੰ ਸੌਂ ਜਾ, ਚੰਗਾ? ਘੰਟਾ ਕੁ ਸੌਂ ਜਾ ਪੁੱਤ, ਇੱਥੇ ਰੱਖ ਲੈ ਇਹਨਾਂ ਨੂੰ ਕੋਲੇ, ਘੰਟਾ ਕੁ ਸੌਂ ਜਾ, ਬਾਹਲਾ ਸਿਆਣਾ ਤਾਂ ਮੇਰਾ ਪੁੱਤ। ਪੈ ਜਾ ਪੁੱਤ, ਹੈਂ? ਸੌਂ ਜਾ। ਜਾ ਪੁੱਤ। ਬਾਹਲੀ ਸਿਆਣੀ ਮੇਰੀ ਧੀ ਤਾਂ, ਹੁਣ ਸੌਂ ਜੂਗੀ। ਗੇਟ ਜਾ ਭੇੜਦਾ। ਹਾਏ, ਭੂਆ ਆਉਂਦੀ ਆ, ਆਪਦੀਆਂ ਪੋਤੀਆਂ ਨੂੰ ਲਈ ਆਉਂਦੀ ਆ ਉਹ ਤਾਂ ਨਾਲ। ਚੱਲ ਮੈਂ ਕਰਦੀ ਆ, ਉੱਥੇ ਹੀ ਜਾਂਦੀ ਆ।
ਪੁੱਤ, ਤੁਹਾਡੀ ਨਾ ਆਂਟੀ ਆਉਂਦੀ ਆ ਤੇ ਸਤਿ ਸ੍ਰੀ ਅਕਾਲ ਬੁਲਾ ਦਿਓ ਆਂਟੀ ਨੂੰ ਚੰਗਾ। ਹਾਂ, ਤੇ ਇੱਕ ਚੌੜ ਨਾ ਬਾਹਲੀ ਕਰਿਓ ਚੰਗਾ। ਹਾਂ, ਸਿਆਣੇ।
ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਠੀਕ ਹੋ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੋਈ ਮੈਂ ਮੰਜਾ ਲਿਆਉਣੀ ਆ ਅੰਦਰ ਨਾ, ਰਹਿਮਤ ਸੁੱਤੀ ਪਈ ਐ, ਇੱਥੇ ਹੀ ਲਿਆਉਣੀ ਆ ਮੈਂ। ਅੱਜ ਤਾਂ ਮੌਸਮ ਵੀ ਵਧੀਆ ਠੰਡਾ ਜਿਹਾ ਹੈਗਾ, ਬਾਹਰ ਹੀ ਡਾਹ ਲਾਂਗੇ।
ਇੱਥੇ ਡਾਹ ਲਾ ਪੁੱਤ। ਹੁਣ ਨਾ ਚੌੜ ਨਾ ਕਰਿਓ ਚੰਗਾ।
ਥੋੜੇ ਟਾਈਮ ਬਾਅਦ ਕੁੜੀਆਂ ਨੂੰ ਨਾਲ ਚੱਕ ਲਿਆਉਂਦੀ ਹੈ ਭੂਆ ਤਾਂ।
ਚੰਗਾ। ਕੀ ਕੁਛ ਮੰਗੋਗਾ ਰੱਜ ਲਿਓ ਜਮਾਂ। ਚੰਗਾ। ਹਾਂ, ਸਾਰਾ ਕੁਛ ਮੰਗੀ ਜਾਇਓ। ਹਾਂ, ਫੁੱਲ ਕਰ ਲਿਓ ਗੱਡੀ ਚੰਗਾ।
ਹਾਂ। ਆ ਲਓ, ਬਹਿ ਜਾਓ।
ਹੋਰ ਸਾਰੇ ਠੀਕ ਸੀ ਪੁੱਤ?
ਹਾਂ, ਠੀਕ ਨੇ ਭੂਆ।
ਇੱਧਰ ਬਹਿ ਜਾ ਪੁੱਤ।
ਤੁਸੀਂ ਠੀਕ ਨੇ ਭੂਆ ਸਾਰੇ ਉੱਥੇ ਤੁਹਾਡੇ?
ਹਾਂ, ਠੀਕ ਹੈ ਬੇਟੇ, ਸਾਰੇ ਵਧੀਆ। ਹਾਂ, ਤੇਰੀ ਮੰਮੀ ਡੈਡੀ ਸਾਰੇ ਠੀਕ ਹੈ ਵਧੀਆ?
ਪਾਣੀ ਲਿਆਉਣੀ ਭੂਆ। ਹਾਂ, ਠੀਕ ਨੇ ਜੀ। ਉਹਨਾਂ ਦੀ ਸੇਵਾ 'ਚ ਹੀ ਲੰਘ ਜਾ ਕਰੂ ਮੇਰਾ ਤਾਂ। ਮੈਂ ਜਵਾਕੜੀ ਸਮਾਈ ਸੀ, ਮੈਂ ਚੱਲ ਅੱਧਾ ਘੰਟਾ ਜਵਾਕੜੀ ਸੌਂ ਜੂਗੀ ਬਿੰਦ, ਮੈਂ ਦਮ ਲੈ ਲੂੰਗੀ। ਆ ਉਤਰੀ ਆ। ਆ ਲਓ ਪਾਣੀ। ਪਾਣੀ ਹੈ ਪੁੱਤ, ਪੀ ਲਓ, ਪੀ ਲਓ। ਪੀਂਦੇ ਨਹੀਂ ਤੁਸੀਂ? ਪੀ ਲਓ ਭੂਆ ਜੀ।
ਜੂਸ ਪੀਣਾ ਤੂੰ ਕੀ?
ਹਾਂ, ਦੁੱਧ ਪੀਣੀ ਆ।
ਫਰੂਟ
ਕਿਹੜਾ ਪਾਣੀ ਤਾਂ ਪੀ ਲਓ ਫਿਰ, ਐਨੇ ਥੋੜਾ ਚਾਚਾ ਆ ਜਾਊਗਾ, ਫਿਰ ਲਿਆ ਦੂਗਾ।
ਪੀ ਲਓ ਘੁੱਟ ਘੁੱਟ ਪੁੱਤ, ਫਿਰ ਆ ਜਾਊ ਤੇਰੇ ਚਾਚੂ, ਫੇਰ ਲਿਆ ਦੂ ਚੰਗਾ।
ਪੀ ਲਓ। ਬਸ ਕੁੱਟ ਕੁੱਟ ਹੀ ਪੀਤਾ, ਪਾਣੀ ਤਾਂ ਜਮੀ ਨਹੀਂ ਲੰਘਦਾ ਹਨਾ।
ਗਿੱਜੀਆਂ ਇਹ ਫਰੂਟੀਆਂ ਤੇ।
ਫਰੂਟੀਆਂ ਤਾਂ ਭੂਆ ਜੀ ਮਾੜੀਆਂ ਹੀ ਹੁੰਦੀਆਂ ਨੇ ਜਵਾਕਾਂ ਨੂੰ।
ਇਹ ਤਾਂ ਪੁੱਤ ਬਾਹਲਾ ਪੀਂਦੀਆਂ, ਹੋਰ ਕੀ ਖਾਂਦੀਆਂ ਹੁੰਦੀਆਂ?
ਹਾਂਜੀ, ਉਦੋਂ ਲਾ ਕੇ ਗਈਆਂ ਨੇ ਮਹੀਨਾ ਹੁਣ ਪਿੱਛੇ ਜੇ ਇੰਨੀਆਂ ਕੁਰਕੁਰੇ ਉਦੋਂ ਦੇਖ ਕੇ ਕੁਛ ਖਾਂਦੀਆਂ ਹੁੰਦੀਆਂ ਸੀ।
ਲੇਜ਼ ਕੁਰਕੁਰੇ।
ਹਜੇ ਸੁਭਾਅ ਹਟਿਆ ਨਹੀਂ ਤੁਹਾਡਾ? ਉਹੀ ਚਿਪਸਾਂ ਕੁਰਕੁਰੇ ਹਜੇ ਵੀ ਖਾਂਦੀ ਹੋ?
ਹਾਂ, ਨਹੀਂ।
ਹਾਂ, ਤਾਂ ਖਾਂਦੀਆਂ ਬਾਹਲਾ।
ਖਾਂਦੀ ਨੀ ਫਿਰ? ਫਿਰ ਨਾ ਲੈ ਕੇ ਦੇਈਏ?
ਖਾਊਂਗੀ ਕਦੇ।
ਖਾਂਗੀ।
ਖਾਏਂਗੀ? ਚੱਲ ਕੋਈ ਨਾ, ਫਿਰ ਤੇਰੇ ਚਾਚੇ ਨੂੰ ਆ ਜਾਂਦੇ, ਮੰਗਾ ਦੂੰਗੀ। ਡਿੱਗ ਨਾ ਪਈ, ਇੰਨੀ ਚੌੜ ਨਹੀਂ ਕਰਦੇ ਹੁੰਦੇ।
ਚਾੜ ਕਰਦੀਆਂ ਇੰਨੀ ਪੁੱਤ, ਬਹਿ ਜੋ। ਦੇਖ ਦੇਖ ਕੇ ਮੈਂ ਕਰਦੀਆਂ ਚਾੜ, ਦੇਖ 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 ਦੇਖ, ਬਹਿ ਜੋ ਪੁੱਤ। ਹਾਂ, ਕਿੱਥੇ ਜਾਣਾ ਹੁਣ ਤੁਸੀਂ? ਹਾਂ, ਰਹਿਮਤ ਕੋਲੇ ਜਾਣਾ? ਜਾ ਵਗ ਜਾਓ ਭਾਈ ਫਿਰ, ਹੌਲੀ ਵਗ ਜਾਓ, ਹੌਲੀ ਹੌਲੀ ਜਾਓ ਪੁੱਤ ਫਿਰ, ਜਾ ਭੱਜ। ਹੌਲੀ।
ਓਏ ਹਾਏ ਹਾਏ ਪੁੱਤ, ਰਹਿਮਤ ਸੁੱਤੀ ਪਈ ਐ। ਚੱਪਲਾਂ ਲਾ ਕੇ ਚੜ ਜੋ। ਸੁੱਤੀ ਪਈ ਸੀਗੀ ਜਵਾਕੜੀ। ਠਾਣਾ ਦਿਓ, ਪੈ ਜਾਂਦੇ ਬੰਦੇ ਝੱਟ। ਚੌੜ ਨਾ ਕਰੋ ਤੁਸੀਂ। ਉੱਥੇ ਬਹਿ ਜਾਂਦੀ ਨਾ ਪੁੱਤ ਬਾਹਰ ਹੀ। ਇਹ ਤਾਂ ਹੁਣ ਧਰਤੀ ਪੱਟ ਦੇਣਗੀਆਂ ਇੱਥੇ ਆ ਕੇ। ਇਹਨਾਂ ਨੇ ਕੀ ਜਵਾਕੜੀ ਨੂੰ ਪੈਣ ਦੇਣਾਗਾ ਘੰਟਾ। ਆਹ ਉਠਾਤੀ ਜਵਾਕੜੀ। ਤੁਸੀਂ ਤਾਂ ਨਹੀਂ ਟਿਕਣਾ, ਇਹਨੂੰ ਤਾਂ ਪੈ ਜਾਣ ਦੇ ਜਵਾਕੜੀ ਨੂੰ। ਆ ਉਤਰੀਆਂ ਫੇਰ ਤੁਸੀਂ ਤਾਂ। ਪਾਣੀ ਲੈ ਕੇ ਦੇਵਾਂ ਪੁੱਤ? ਲਿਆਉਣੀ ਆ। ਇਹਨਾਂ ਦਾ ਤਾਂ ਹੁਣ ਇਹੀ ਜੱਬ ਰਹੂਗਾ। ਲੈ ਰਹਿਮਤ, ਪਾਣੀ ਪੀ ਲੈ। ਤੋੜਨੇ ਨੇ ਇਹ ਬੈੱਡ, ਇੰਨੀ ਚੌੜ ਕਰਦੀ ਹੋਗੀਆਂ।
ਪੈ ਜਾ ਪੁੱਤ, ਠਾਤੀ ਜਵਾਕੜੀ ਪਈ ਪਈ। ਹੁਣ ਤਾਂ ਧਰਤੀ ਪੱਟ ਦੇਉਂਗੀਆਂ, ਬੈੱਡ ਟੁੱਟ ਜਾਣਗੇ ਬਈ ਇਹ। ਸਾਨੂੰ ਮੈਂ ਬਾਹਰ ਕਿਹਾ ਸੀ ਬਾਹਰ ਬਹਿ ਜਾਓ ਤੁਸੀਂ ਬਿੰਦ ਝੱਟ, ਆਉਣ ਸਾਰੀ ਧਰਤੀ ਪੱਟਤੀ। ਹਾਂ ਦੱਸੋ।
ਰੋਟੀ ਪੀਣੀ ਆ ਆ ਮੈਂ ਮੰਮੀ ਆ।
ਲਿਆ ਦਿੰਨੇ ਆ, ਕੋਈ ਨਾ ਮੰਗਾ ਦਿੰਨੇ।
ਦੇਖ ਮੈਂ
ਆਉਣ ਸਾਰ ਘਰ ਸਿਰ ਤੇ ਚੱਕ ਰੱਖਿਆ ਹੈਗਾ। ਫੋਨ ਤਾਂ ਕਰਾਂ,
ਤੈਨੂੰ ਲੱਗਿਆ।
ਫੋਨ ਕਰਦੀ ਆ।
ਇਹ ਮੈਂ ਆਖਿਆ ਸੀ ਮੈਂ ਤੂੰ ਸਿਆਣਾ ਮਾਰ ਕੇ ਤੂੰ ਵੀ ਨਾ ਮਾਰ। ਭਾਲੂ ਜਿਹਾ ਚੱਕੀ ਜਾਂਦੀਆਂ ਇਹ ਦੋਨੇ।
ਹੈਲੋ, ਆ ਤੁਸੀਂ ਆ ਕੇ ਤਾਂ ਦੇਖੋ, ਭੂਆ ਆ ਰਹੀ ਹੈ, ਨਾਲ ਤਾਂ ਨਾ ਕੁੜੀਆਂ ਨੂੰ ਲਿਆਈ ਦੋਨਾਂ ਨੂੰ, ਆਦੀਆਂ ਪੋਤੀਆਂ ਨੂੰ ਨਾਲ। ਤੇ ਉਹ ਰਹਿਮਤ ਸੁੱਤੀ ਸੀ ਬਿੰਦ ਝੱਟ ਜਵਾਕੜੀ, ਉਹਦੀਆਂ ਉਤਰੀਆਂ। ਮੈਂ ਕਿਹਾ ਲੈ ਬਿੰਦ ਝੱਟ ਮੈਂ ਦਮ ਲੈਣੀ ਆ, ਰੈਸਟ ਕਰਦੀ ਆ। ਤੇ ਪਿਛਲੀ ਵਾਰ ਮਹੀਨਾ ਜਦੋਂ ਲਾ ਕੇ ਗਈਆਂ ਨੇ ਉਦੋਂ ਜਾਨ ਖਾ ਲਈ ਸੀਗੀ, ਹੁਣ ਫੇਰ ਤਪਾਉਣ ਲੱਗ ਗਈਆਂ। ਆਉਣ ਸਾਰੋ ਜਵਾਕੜੀ ਨੂੰ ਠਾਤਾ। ਹੁਣ ਕਹਿੰਦੀਆਂ ਪਾਣੀ ਪੀਤਾ ਨਹੀਂ ਘੁੱਟ ਘੁੱਟ ਕੇ, ਠੰਡਾ ਪੀਣਾਗਾ, ਠੰਡਾ ਲਿਆ ਕੇ ਦੇ। ਹੁਣ ਇਹਨਾਂ ਨੂੰ ਫਰੂਟੀਆਂ ਫਰਾਟੀਆਂ ਮੰਗੀ ਜਾਂਦੀਆਂ ਨੇ, ਮੈਥੋਂ ਤਾਂ ਇਹੀ ਲੋਟ ਆਉਣਗੀਆਂ ਹੁਣ। ਮਸਾਂ ਉਹਨੂੰ ਹੁਣ ਤਾਂ ਜਾ ਕੇ ਆ ਕੇ ਗਈਆਂ ਸੀ ਇਹ, ਮਹੀਨਾ ਲਾ ਕੇ ਗਈਆਂ ਨੇ। ਮਸਾਂ ਤਾਂ ਮੈਂ ਸਫਾਈ ਕਰੀ ਸੀ ਘਰ ਦੀ, ਆ ਕੇ ਦੇਖੋ ਬੈੱਡਾਂ ਤੇ ਛਾਲਾਂ ਮਾਰੀ ਜਾਂਦੀਆਂ ਨੇ, ਬੁਰਾ ਹਾਲ ਹੈ। ਉਹ ਜਵਾਕੜੀ ਠਾਤੀ ਹੁਣ। ਆਉਣਾਗਾ, ਇਹ ਤਾਂ ਸਮਾਨ ਮੰਗੀ ਜਾਣਗੀਆਂ, ਇਹ ਤਾਂ ਹੁਣ ਆ ਗਈਆਂ। ਹੁਣ ਪਹਿਲਾਂ ਵੀ 4-5 ਹਜ਼ਾਰ ਰੁਪਏ ਖਰਚਾ ਹੋ ਗਿਆ ਸੀਗਾ, ਉਹੀ ਹਾਲ ਹੁਣ ਕਰਨਗੀਆਂ ਇਹ। ਸਵਾਈ ਪੈ ਰਿਹਾ ਹੈਗਾ ਰੋਜ਼ ਦਾ ਕੰਮ ਹੁਣ। ਲਿਆ ਦੇ ਫਿਰ, ਠੰਡਾ ਮੰਗੀ ਜਾਂਦੀਆਂ ਨੇ। ਉੱਥੇ ਨਹੀਂ ਤੋਰਨੀ ਅਸੀਂ ਭੂਆ ਕੁੜੀਆਂ, ਉਹ ਠਾਤੀ ਰਹਿਮਤ ਜਾ ਕੇ, ਧਰਤੀ ਪੱਟ ਰੱਖੀ ਆ, ਜਾ ਕੇ ਦੇਖ ਅੰਦਰ।
ਉਹ ਪੁੱਤ ਕਰਦੀਆਂ ਵਾਲਾ ਉਹਨਾਂ ਦਾ, ਇੱਥੇ ਮੈਨੂੰ ਤਪਾਈ ਗਈਆਂ, ਆਂਦੀਆਂ ਜਾਣਾ ਰਹਿਮਤ ਕੋਲੇ ਜਾਣਾ ਦਾਦੀ, ਰਹਿਮਤ ਕੋਲੇ ਜਾਣਾ।
ਹੁਣ ਕਹਿੰਦੀ ਠੰਡਾ ਪੀਣਾ ਗਾ, ਤੇ ਹੁਣ ਮਨਜੀਤ ਨੂੰ ਫੋਨ ਕਰਿਆ ਕਿ ਹੁਣ ਆਉਂਦਾ ਗਾ ਲੈ ਕੇ ਆਉਂਦਾ।
ਉਹ ਪੀਂਦੀਆਂ ਪੁੱਤ, ਉਹਨਾਂ ਨੇ ਕਦੇ ਚਾਹ ਨਹੀਂ ਪੀਣੀ ਹੁਣ।
ਬਾਹਲੀਆਂ ਗਜਾ ਰੱਖੀਆਂ ਨੇ ਹਨਾ ਤੁਸੀਂ ਤਾਂ ਠੰਡੇ ਠੁੰਡੇ ਤੇ।
ਉਹ ਪੁੱਤ ਦੁਕਾਨ ਕਰਕੇ ਬਾਹਲਾ ਪੀਂਦੀਆਂ ਨਾ, ਦੁਕਾਨ ਦਾ ਕਰਕੇ, ਘਰੇ ਦੁਕਾਨ ਹੈ ਨਾ, ਬਾਹਲਾ ਖਾਂਦੀਆਂ ਪੁੱਤ, ਉਹੀ ਸੁਭਾਅ ਬਣ ਗਿਆ ਉਹਨਾਂ ਨੂੰ।
ਸਾਡੀ ਰਹਿਮਤ ਤਾਂ ਨਹੀਂ ਇੰਨਾ ਪੀਂਦੀ, ਉਹ ਤਾਂ ਨਹੀਂ ਪੀਂਦੀ ਇੰਨਾ। ਠੰਡੇ ਤਾਂ ਉਹੀ ਮਾੜੇ ਨੇ ਜਵਾਕਾਂ ਨੂੰ।
ਹਾਂ, ਤੇ ਉਹ ਨੀ ਦੀਂਦੀ ਮੇਰੀ ਭਰਜਾਈ, ਦੀਂਦੀ ਨੀ, ਕਿੱਧਰ ਗਈ?
ਉਹ ਤਾਂ ਗਈ ਹੋਈ ਹੈਗੀ ਭੂਆ, ਹਜੂਰ ਸਾਹਿਬ ਗਈ ਹੋਈ ਹੈ ਸਾਡੀ ਮੰਮੀ ਤਾਂ।
ਕਿੱਥੇ ਗਈ? ਅੱਛਾ, ਤੇਰੇ ਮੰਮੀ ਡੈਡੀ ਦੋਨੇ ਵਗ ਗਏ?
ਹਾਂ ਹਾਂ,
ਸਤਿ ਸ੍ਰੀ ਅਕਾਲ। ਹੋਰ ਠੀਕ ਆ ਵੀਰੇ?
ਆ ਗਏ।
ਮੈਂ ਸਮਾਨ ਲਿਆ ਕੇ ਦਿੱਤਾ। ਕੁੜੀਆਂ ਕਿੱਧਰ ਗਈਆਂ?
ਮੈਂ ਤਾਂ ਉਹ ਅੰਦਰ ਗਈਆਂ ਪੁੱਤ, ਰਹਿਮਤ ਤਾਂ ਬਾਹਲਾ ਕਰਦੀਆਂ ਨਾ।
ਜੇ ਆਪ ਚੀਜ਼ ਮੰਗਾ ਲਈਏ ਤਾਂ ਭੋਰਾ
ਉਹ ਤਾਂ ਬਾਹਲਾ ਕਰਦੀਆਂ, ਮੈਨੂੰ ਪਤਾ ਨਾ।
ਹੋਰ ਉਹ ਤਾਂ ਮੈਨੂੰ ਆਖੀ ਗਈਆਂ, ਸਾਨੂੰ ਤਾਂ ਲੈ ਕੇ ਜਾ ਦਾਦੀ, ਲੈ ਕੇ ਜਾ, ਅਸੀਂ ਤਾਂ ਜਾਣਾ, ਨਹੀਂ ਤਾਂ ਮਾਮੇ ਪਿੰਡ ਜਾਣਾ, ਮਾਮੇ ਪਿੰਡ ਜਾਣਾ।
ਚੀਜ਼ ਲਿਆ ਕੇ ਦੇਊਗਾ। ਦੇਖ ਲੈ ਹੁਣ ਕਿਵੇਂ ਲਿਫਾਫਾ ਭਰ ਲਿਆ ਹੈ। ਬਾਹਲਾ ਮੋਹ ਆਉਂਦਾ ਇਹਨਾਂ ਦਾ ਤਾਂ।
ਹਾਰ ਕੇ ਮੈਂ ਕਿਹਾ ਚੱਲ ਪੁੱਤ ਲੈ ਜਾਣੀ ਆ।
ਚੱਲ ਕੋਈ ਗੱਲ ਨੀ, 2 ਦਿਨ ਜਵਾਕ
ਗੱਲ ਕਰਨ ਤੇਰੀ ਮੰਮੀ ਹੈ ਹੀ ਨਹੀਂ ਗੀ, ਉਹ ਵਗ ਗਈ ਹਜ਼ੂਰ ਸਾਹਿਬ।
ਹਾਂ।
ਫੇਰ ਹੁਣ ਮੈਂ ਕਿਹਾ ਚੱਲ ਫਿਰ ਮੈਂ ਲਾ ਦੂੰ 15 ਦਿਨ ਤੁਹਾਡੇ ਕੋਲੇ।
ਹੋਰ ਕੋਈ ਗੱਲ ਨਹੀਂ ਐ ਤਾਂ ਕੋਈ ਗੱਲ ਨੀ।
ਹੋਰ ਨਾਲੇ ਚੱਲ ਇਹਨਾਂ ਹਾਂ, ਸਾਰੇ ਵਧੀਆ ਪੁੱਤ।
ਤੇ ਹੋਰ ਘਰ ਪਰਿਵਾਰ ਠੀਕ ਹੈ ਭੂਆ?
ਹਾਂ।
ਤੇ ਲਾਤਾ ਝੋਨਾ ਝੂਨਾ?
ਹਾਂ, ਲਾਈ ਜਾਂਦੇ ਨੇ ਬਸ।
ਮੀਂਹ ਮੂੰਹ ਕਿਵੇਂ ਪਿਆ?
ਮੀਂਹ ਤਾਂ ਬਹੁਤ ਪੈ ਗਿਆ।
ਇੱਧਰ ਤਾਂ ਬਹੁਤ ਪਈ ਜਾਂਦਾ, 15 ਮਹੀਨਾ ਹੋ ਗਿਆ ਜਮਾਂ ਪੈਂਦੇ ਨੂੰ ਜਮਾਂ।
ਹਾਂ ਹਾਂ।
ਕਮਾਲ ਕਰਤੀ ਅੱਜ ਤਾਂ।
ਬਾਹਲਾ ਹੁਣ ਬਸ ਆ ਰਹਿ ਕੇ 3.5 ਕਿੱਲੇ ਲਾਉਣ ਵਾਲੇ ਲਾਈ ਜਾਂਦੇ ਨੇ।
ਅੱਛਾ, ਪਿੰਡ ਵਾਲਿਆਂ ਤੋਂ ਲਵਾਇਆ ਕਿ ਬਈਆਂ ਤੋਂ?
ਨਾ, ਪਿੰਡ ਵਾਲਿਆਂ ਤੋਂ ਲਵਾਇਆ ਸੀ ਤਾਂ।
ਚਲੋ ਵਧੀਆ ਗੱਲ ਆ ਉਹ ਵੀ ਪਿੰਡ।
ਹਾਂ, ਉਹ ਸੰਘਣਾ ਲਾਉਂਦੇ ਆ ਵਧੀਆ।
ਹਾਂ, ਬਾਕੀ ਪਿੰਡ ਦੇ ਆ।
ਪਿੰਡ ਦੇ ਆ, ਨਾਲੇ ਫਿਰ ਕੋਈ ਸੌ ਲੋੜ ਪੈਂਦੀ ਰਹਿੰਦੀ ਆ ਆਪਾਂ ਨੂੰ।
ਲੋੜ ਪੈਂਦੀ ਰਹਿੰਦੀ ਹੈ ਗਰੀਬ ਬੰਦੇ ਨਾਲ, ਉਹਨਾਂ ਦਾ ਵੀ ਰੁਜ਼ਗਾਰ ਚੱਲਦਾ ਰਹਿੰਦਾ ਗਾ।
ਹਾਂ ਹਾਂ, ਨਾਲੇ ਭਈਆ ਤਾਂ ਨਾ ਫਿਰ ਬਿਰਲਾ ਬਿਰਲਾ ਲਾ ਕੇ ਪਰਾਂ ਜਾਂਦੇ ਨਾ।
ਜ਼ਰੂਰੀ ਹੈ, ਵੇਖਣਾ ਹੀ ਪੈਂਦਾ ਗਾ।
ਹਾਂ। ਹੋਰ ਪਿੰਡ ਦਾ ਨੂੰ ਕਦੋਂ ਮਰਜ਼ੀ ਬੋਲ ਮਾਰ ਲਾ ਪੁੱਤ, ਉਹਦੀ ਆਉਂਦੇ ਨਾ।
ਉਹਦੀ ਆ ਜਾਂਦੇ ਨੇ।
ਹਾਂ।
ਇਹ ਤਾਂ ਐ ਨਾ, ਜੇ ਹੁਣ ਪਿੰਡ ਵਾਲਾ ਗਾ, ਪਿੰਡ ਵਾਲਾ ਤਾਂ ਹੋਰ ਕੰਮ ਵੀ ਦੇਊ ਆਪਾਂ ਨੂੰ।
ਹੋਰ।
ਭਈਆ ਨੇ ਨਹੀਂ ਦਿੰਦਾ। ਭਈਆ ਭਈਆ ਦਾ ਟ੍ਰੇਨ ਫੜੂ ਤੇ ਟੱਪ ਜੂਗਾ।
ਨਾ, ਭਈਆ ਨਹੀਂ ਦਿੰਦਾ। ਹਾਂ।
ਕਹਿੰਦਾ ਬਸ ਉੱਥੋਂ ਤੱਕ ਮਤਲਬ ਜਿੱਥੇ ਕੰਮ ਹੈ ਆਪਣਾ।
ਹਾਂ।
ਆਪਣੇ ਦੋਸਤ ਸੁੱਖ ਦੇ ਦੁੱਖ ਦੇ ਸਾਰੇ ਹੀ ਖੜਦੇ ਆ।
ਇਹੀ ਕੰਮ ਆਉਂਦੇ ਨੇ ਆਪਣੇ, ਇਹਨਾਂ ਨੂੰ ਕਦੋਂ ਮਰਜ਼ੀ ਬੋਲ ਮਾਰ ਲੈ।
ਹੂੰ, ਮਰਜੀ ਵਾਗਾ।
ਹਾਂ।
ਚਲੋ ਵਧੀਆ ਤੁਹਾਡੇ ਤਾਂ ਨਾਲੇ ਬਾਕੀ ਵਧੀਆ ਚੰਗੀਆਂ ਜ਼ਮੀਨਾਂ, ਸਾਡੇ ਕਹਿੰਦੇ ਤਾਂ ਫਰਕ ਆ ਆਪਣੇ ਇੱਧਰ।
ਨਾ, ਵਧੀਆ ਹੈ। ਇੱਕ ਸਾਡਾ ਗਵਾਂਢ ਫਿਰ ਉੱਧਰ ਹੈ ਵਧੀਆ, ਵਿਹੜੇ 'ਚ ਕਦੋਂ ਮਰਜ਼ੀ ਬਾਹਰ ਕੇ ਖੜਾ ਬੋਲ ਮਾਰ ਲੈ, ਕੰਮ ਧੰਦੇ ਨੂੰ ਉਹਦੀ ਆ ਜਾਂਦੀਆਂ ਨੇ।
ਹਾਂ ਹਾਂ, ਵਧੀਆ ਵਧੀਆ।
ਹਾਂ, ਜਵਾਬ ਨਹੀਂ ਦਿੰਦੀਆਂ ਜਮੀ। ਮੈਨੂੰ ਇਹ ਬਾਹਲਾ ਲਾਗੀਆਂ ਕਰਨੇ ਇੱਕ ਵਰਗੀਆਂ ਵੀ ਚੱਲ ਦਾਦੀ ਚੱਲ ਗਏ, ਮਾਮੇ ਪਿੰਡ ਜਾਣਾ, ਮਾਮੇ ਪਿੰਡ ਜਾਣਾ, ਰਹਿਮਤ ਕੋਲੇ।
ਹੂੰ। ਆ ਚੰਗੀ ਗੱਲ ਆ, ਤੁਸੀਂ ਪਹੁੰਚ ਗਏ, ਵਧੀਆ। ਇਹਦੇ ਨਾਲ ਮਿਲ ਜਾਣੀ ਆ।
ਹੋਰ ਰਹਿਮਤ ਦਾ ਬਾਹਲਾ ਕਰਦੀਆਂ, ਛੁੱਟੀਆਂ ਸੀ, ਮੈਂ ਕਿਹਾ ਚੱਲ ਲੈ ਜਾਂਦੀ ਆ, ਲਾ ਆਉਣੇ ਆ, ਮੈਂ ਕਿਹਾ ਚੱਲ 15 ਦਿਨ।
ਮਿਲ ਜਾਣੀ ਆ, ਕੋਈ ਗੱਲ ਨਹੀਂ।
ਹੋਰ।
4 ਦਿਨਾਂ ਦਾ ਕੀ ਫਰਕ ਪੈਂਦਾ।
ਹਾਂ, ਭਾਈ 15 ਦਿਨ ਲਾ ਜੂ ਚੱਲ।
ਨਾ, ਕੋਈ ਗੱਲ ਨਹੀਂ।
ਹੂੰ।
ਬਾਕੀ ਜਵਾਕਾਂ ਦਾ ਇਹੀ ਹੁੰਦਾ ਹੈਗਾ, ਹੋਰ ਕੀ।
ਹਾਂ।
ਆ ਛੁੱਟੀਆਂ ਹੁਣ ਇਹ ਬਾਅਦ ਕਿਹੜਾ ਇਹਨਾਂ ਨੇ ਮਿਲਣ ਆਉਣਾ ਫਿਰ।
ਹੁਣ ਉਹਦੀ ਭੱਜ ਗਈਆਂ, ਮੇਰੇ ਕੋਲ ਤਾਂ ਬੈਠੀਆਂ ਹੀ ਨਹੀਂ ਇੱਥੇ, ਅੰਦਰ ਭੱਜ ਗਈਆਂ ਉਹਦੀ, ਉਹਨਾਂ ਨੂੰ ਸੁੱਤੀ ਪਈ ਨੂੰ ਵੀ ਠਾਤਾ।
ਵੱਡੇ
ਅੱਗੇ ਉਹਦੀ ਮੰਮੀ ਇਹੋ ਕਰੀ ਜਾਂਦੀ ਸੀ, ਉਹਦਾ ਥੋੜਾ ਜਿਹਾ ਸੁਭਾਅ ਹੋਇਆ ਇਹਦੀ ਮੰਮੀ ਦਾ।
ਬਾਕੀ ਵੱਡਿਆਂ। ਅੱਛਾ।
ਹੋਰ ਵੀ ਮੇਰੀ ਰਹਿਮਤ ਠਾਤੀ।
ਚੱਲ ਕੋਈ ਗੱਲ ਨਹੀਂ, ਮਾੜਾ ਮੋਟਾ ਤਾਂ ਹੁੰਦੀ ਹੈ ਭੂਆ, ਤੈਨੂੰ ਪਤਾ ਹੀ ਹੈ।
ਫੇਰ ਮੈਂ ਕਿਹਾ ਚੱਲ ਕੁਛ ਨਹੀਂ ਹੁੰਦਾ ਹੁਣ, ਜਦੋਂ ਬਾਗੀ ਗਈਆਂ ਅੰਦਰ।
ਹੂੰ।
ਫਿਰ ਜਵਾਕ ਖੇਡਦੇ ਤਾਂ ਹੁਣ ਠਾ ਹੀ ਦਿੰਦੇ ਆ।
ਚੱਲ ਕੁਛ ਨਾ, ਉਹਨਾਂ ਵੀ ਜਵਾਕਾਂ ਨੇ ਖੇਡਣਾ ਚਾਅ ਸੀਗਾ ਉਹਨਾਂ ਨੂੰ।
ਹਾਂ।
ਬੈਠੀ ਆ ਉਹਦੇ ਕੋਲੇ, ਮਿਲਿਆ ਕੁੜੀਆਂ ਨੂੰ।
ਚੱਲ ਪੁੱਤ।
ਕੋਈ ਗੱਲ ਨਹੀਂ, ਇੱਥੇ ਪੈਰਾਂ ਦੇ ਝੋਲੇ ਨੂੰ ਕੀ ਹੁੰਦਾ ਗਾ। ਕਿਵੇਂ ਆ ਬੈਠੇ ਤਾਂ ਓਏ, ਰੌਣਕਾਂ ਲਾਈ ਪੂਰੇ। ਕਿੱਦੇ ਆਏ ਸੀ ਓਏ ਅੱਜ? ਆਏ ਹਾਏ, ਰਹਿਮਤ ਨਾਲ ਪੰਗੇ ਲੈਣ ਲੱਗ ਗਏ ਤੁਸੀਂ, ਹੈਂ? ਕੈਸੇ ਹੋ? ਆ ਗੁੱਡਿਆਂ ਨਾਲ ਖੇਡਣ ਲੱਗ ਗਏ। ਪੜ੍ਹਦੇ ਹੁੰਦੇ ਹੋ? ਮੈਨੂੰ ਤਾਂ ਲੱਗਦਾ ਪੜ੍ਹਦੇ ਕਿਹੜੇ ਹੋਵੋਗੇ ਤੁਸੀਂ, ਚੌੜ ਕਰਦੇ ਹੋ ਜ਼ਿਆਦੇ, ਹੈਂ? ਤੁਸੀਂ ਤਾਂ ਰੌਣਕ ਲਾਤੀ ਆ ਕੇ ਤੁਸੀਂ, ਹੈਂ? ਤੇਰਾ ਨਾਂ ਕੀ ਹੈ? ਮੈਂ ਤਾਂ ਨਾਂ ਭੁੱਲ ਗਿਆ ਤੇਰਾ। ਤੇਰਾ ਨਾਂ ਕੀ ਹੈ? ਗੁਰਜੋਤ ਕੌਰ ਆ? ਗੁਰਜੋਤ, ਜੋਤਾ ਸਾਡਾ ਜੋਤਾ। ਚੱਲ ਮੈਂ ਵੀ ਇੱਥੇ ਪਾਣੀ ਪਿਆ ਮੈਂ ਪਸ਼ੂ ਨੂੰ, ਤੁਸੀਂ ਬੈਠੋ ਇੱਥੇ, ਚੰਗਾ?
ਲੈ ਫੜੋ।
ਆ ਪੀਓ ਜੂਸ, ਥੋੜਾ ਜਿਹਾ ਜੂਸ ਲਿਆਂਦਾ ਹੈਗਾ, ਪੀਓ।
ਡੋਲ ਨਾ ਦਿਓ, ਹੌਲੀ ਪੀ ਲਓ ਚੰਗਾ।
ਸਤਿ ਸ੍ਰੀ ਅਕਾਲ।
ਆ ਲਓ।
ਠੀਕ ਆ, ਵਧੀਆ।
ਇਹਦਾ ਸਾਡਾ ਜੋਤਾ ਘੈਂਟ ਹੈਗਾ ਜੋਤਾ।
ਆ ਲੋ ਭੂਆ। ਤੂੰ ਪੀਣਾ ਪੁੱਤ ਰਹਿਮਤ?
ਉਹ ਨੀ ਪੀਂਦੀ ਗਾ।
ਇਹ ਨਹੀਂ ਪੀਂਦੀ ਇਹ ਜਿਹਾ ਕੁਛ ਅੱਗ ਸਵਾ। ਇਹ ਤਾਂ ਤੁਸੀਂ ਤਾਂ ਬਾਲਾ ਗਜਾ ਰੱਖੀਆਂ ਨੇ ਭੂਆ ਜੀ ਇਹ ਜਿਹੇ ਸਮਾਨ ਤੇ।
ਉਹ ਪੀ ਲੂਗੀ, ਪੀ ਲੈ ਰਹਿਮਤ, ਪੀ ਲੈ ਪੁੱਤ।
ਨਾ, ਇਹ ਨਹੀਂ ਪੀਂਦੀ ਹੈਗੀ, ਇਹ ਮੇਰੀ ਧੀ ਨਹੀਂ ਪੀਂਦੀ ਇਹ ਜਿਹਾ ਕੁਛ। ਤੁਸੀਂ ਪੀਣਾ?
ਨਾ ਨਾ, ਖਾਣ ਨੂੰ ਖਾਣ ਪਿਆਰਾ ਹੁੰਦਾ ਨਾ।
ਹਾਂ, ਬਾਹਲਾ ਖੇਡਦੀਆਂ ਪੁੱਤ, ਬਾਹਲੀ ਚੌੜ ਕਰਦੀਆਂ ਨੇ ਤਾਂ।
ਦੇਖ ਲੈ, ਦੇਖ ਦੇਖ ਦੇਖ, ਚੌੜ ਕਰੀ ਜਾਂਦੀ ਹੈ।
ਇਹਨਾਂ ਦਾ ਕਰਦੀ ਬਾਹਲਾ ਇਹ।
ਹੋਰ
ਹਾਂ, ਤੇ ਬਾਹਲੀ ਚੌੜ ਕਰਦੀਆਂ।
ਮੰਮੀ ਮੇਰੇ ਮਾਰਦੀਆਂ।
ਦੇਖ ਕਿੰਨਾ ਖੇਡੀ ਜਾਂਦੀ ਹੈ।
ਭਈ ਮਾਰੋ ਨਾ ਮੇਰੀ ਕੁੜੀ ਦੇ।
ਨਾ ਪੁੱਤ, ਚੌੜ ਕਰਦੀਆਂ।
ਉਹ ਐ ਕੀ ਹੁੰਦਾ
ਤੁਸੀਂ ਮੇਰੀ ਕੁੜੀ ਦਾ ਜੀਣਾ ਦੁੱਭਰ ਕਰ ਦਿੰਦੀ ਹੋ ਜਦੋਂ ਆ ਜਾਂਦੀ ਹੋ। ਇੱਧਰ ਆ ਕੇ ਬੈਠ ਜਾ ਰਹਿਣ ਤੇ ਇੱਧਰ ਹੋ ਜਾ ਪੁੱਤ, ਉਰਾਂ ਹੋ ਜਾ, ਇੱਧਰਲੇ ਪਾਸੇ ਉਧਰ ਹੋ ਜਾ, ਅੱਗੇ ਹੋ ਜਾ ਉਧਰ, ਇੱਥੇ ਪੈ ਜਾ।
ਉਹ ਉਹ ਐ ਕੀ ਹੁੰਦਾ ਪਰਮਜੀਤ, ਇਹਨੂੰ ਕੀ ਹੁੰਦਾ? ਇਹਨੂੰ ਕੀ ਹੋ ਗਿਆ ਐ? ਇਹਦਾ ਕੀ ਨੂਨ ਟਲਕ ਗਿਆ?
ਮਾਰੋ ਮੂਰੋ ਨਾ ਭਾਈ ਮੇਰੀ ਕੁੜੀ ਦੇ, ਠੀਕ ਆ?
ਤੂੰ ਐ ਕਰੇ ਨਾ ਬਸ।
ਤੁਸੀਂ ਤਾਂ ਅਨਸਾਰ ਜੀਣਾ ਦੁੱਭਰ ਕਰਤਾ ਮੇਰੀ ਜਵਾਕੜੀ ਦਾ।
ਉਹ ਗੱਲ ਸੁਣ, ਇਹ ਨਾ ਸਮਾਨ ਲਿਆਂਦਾ ਪਿਆ ਉੱਥੋਂ ਹੋਰ, ਉੱਥੋਂ ਸਮਾਨ ਲਿਆ ਕੇ ਦੇ ਭੱਜ ਕੇ।
ਆ ਜਾ, ਖੜਾ ਹੋ ਜਾ ਪੁੱਤ, ਇੱਧਰ ਆ ਜਾ, ਚੱਪਲਾਂ ਪਾ ਲੈ। ਕੀ ਸਮਾਨ ਹੈਗਾ?
ਆ ਖਾਣ ਪੀਣ ਵਾਸਤੇ ਲਿਆ ਕੇ ਦਿੱਤਾ ਹੋਰ ਇਹਨਾਂ ਨੂੰ। ਮਸਾਂ ਤਾਂ ਆਈਆਂ ਵਿਚਾਰੀਆਂ, ਤੂੰ ਇਹਨੂੰ ਠਾ ਕੇ ਲੈ ਗਈ। ਲੈ ਕਮਾਲ ਦੀ ਗੱਲ ਹੈ, ਲੈ ਕਮਾਲ ਦੀ ਗੱਲ ਹੈ, ਲੈ ਠਾ ਕੇ ਲੈ ਗਈ ਜਵਾਕਾਂ ਨੂੰ।
ਨਾ, ਉਹੀ ਤਾਂ ਗੱਲ ਆ ਪੁੱਤ, ਮੈਂ ਤੈਨੂੰ ਪਹਿਲਾਂ ਹੀ ਕਿਹਾ ਨਾ, ਹਾਂ ਹੈ ਨਹੀਂ ਸੁਭਾਅ ਬਾਹਲਾ ਇਹਦਾ ਚੰਦਰਾ ਸੁਭਾਅ।
ਹੈਂ, ਸੁਭਾਅ ਦੀ ਜਵਾਕ ਤਾਂ ਖੇਡਦੇ ਹੁੰਦੇ ਜਵਾਕਾਂ ਨਾਲ, ਜੇ ਇੱਕ ਦੂਜੇ ਦੇ ਮਾਰਦੇ ਫਿਰ ਕੀ ਹੁੰਦਾਗਾ?
ਇਹ ਤਾਂ ਪੁੱਤ ਜਮਾ ਹੀ ਨੇ, ਇਹ ਤਾਂ ਬਾਹਲਾ ਕਰਦੀਆਂ ਨੂੰ ਉਹਦਾ।
ਹੋਰ ਮਸਾਂ ਤਾਂ ਆਈਆਂ ਇਹ ਵਿਚਾਰੀਆਂ, ਉਹਦਾ ਵੀ ਜੀ ਲੱਗ ਰਿਹਾ ਹੈਗਾ।
ਹੋਰ ਉਹਦਾ ਕਰਕੇ ਆ ਗਈਆਂ।
ਉਹ ਥੋੜੀ ਆਪਦੀ ਮਾਂ ਵਰਗੀ ਆ ਉਹ ਵੀ।
ਉਹਦਾ ਕਰਕੇ ਆ ਗਈਆਂ ਪੁੱਤ।
ਹਾਂ, ਮੈਨੂੰ ਪਤਾ ਆਪਦੀ ਮਾਂ, ਉਹ ਮਾਂ ਉਹਦੇ ਨਾਲ ਬਾਹਲੀ ਲਾੜ ਰੱਖੀ ਹੋਈ ਆ।
ਹਾਂ।
ਉਹ ਜ਼ਮੀਨ ਤਾਂ ਨਹੀਂ ਨਾ ਕਰਦੀ ਜਿੰਨਾ ਉਹਦਾ ਕਰਦੀ ਆ ਉਹ। ਜੇ ਮਾੜਾ ਕੁਝ ਦੁਖਣ ਲੱਗ ਗਈ ਤਾਂ ਭੱਜ ਲੈਂਦੀ ਆ।
ਫੇਰ ਇਹ ਤਾਂ ਫੋਨ ਤੇ ਦੇਖ ਰੋਜ਼ ਮੈਨੂੰ ਆਖਣਗੀਆਂ ਵੀ ਫੋਨ ਕਰ।
ਚੱਲ ਪੁੱਤ, ਕੀ ਖਾਣਾ ਪਹਿਲਾਂ ਮੰਗਾਵਾਂ ਤੈਨੂੰ ਵਿੱਚੋਂ? ਪਾਣੀ ਕੇਲੇ ਲਿਆ ਕੇ ਦੇ, ਇੱਥੇ ਪਏ ਸੀ, ਮੰਗਵਾਈ ਸੀ ਜਿਹੜੇ ਮੈਂ। ਹੁਣ ਤੁਹਾਨੂੰ ਕੇਲੇ ਖਵਾਵਾਂ, ਚੰਗਾ ਪੁੱਤ? ਹੈਂ, ਜੋਤੇ ਨੂੰ ਲਿਆ ਕੇ ਦੇਣਾ, ਜੋਤੇ ਨੂੰ ਸਾਡੇ ਨੂੰ।
ਲਿਆ ਦਿੰਨੇ ਆ।
ਜੋਤੇ ਕਿੰਨਵੀਂ ਚ ਹੋ ਗਿਆ? ਪਹਿਲੀ ਕਿ ਦੂਜੀ ਚ?
ਪਹਿਲੀ।
ਪਹਿਲੀ ਚ, ਵੈਰੀ ਗੁੱਡ। ਜੋਤਾ ਸਾਡਾ ਪਹਿਲੀ ਚ ਹੈ। ਹੈਂ,
ਇਦਾਂ ਨਹੀਂ।
ਇਹ ਤੀਜੀ ਚ ਹੈ, ਠੀਕ ਹੈ। ਜੋਤਾ ਬੜਾ ਵਧੀਆ ਖੇਡੀ ਜਾਂਦਾ ਹੈਗਾ।
ਨਹੀਂ।
ਦੇਖ, ਜੋਤੇ ਕੋਲ ਤਾਂ ਡੌਗੀ ਹੈ, ਡੌਗੀ ਡੌਗੀ ਦੇਖ ਆ ਗਈ ਪਰਮੀਤ।
ਉੱਥੇ ਬਹਿ ਜਾ ਪੁੱਤ, ਉਧਰ ਨਾ, ਇੱਥੇ ਬਹਿ ਜਾ।
ਲੈ
ਆ ਲੈ ਪੁੱਤ, ਖਾ ਲੈ।
ਇਹਨੂੰ ਖੇਡ ਲੈਣ ਦੇ ਇੱਧਰ ਹੋ ਕੇ।
ਖੇਡੀ ਤਾਂ ਜਾਂਦੀ ਹੈ, ਮਾਰਦੀਆਂ ਨੇ ਨਾ ਫਿਰ ਉਹ ਤੋਂ ਉਹ ਨਹੀਂ ਇੰਨੀ ਤੰਘੇੜ, ਇੰਨੀ ਤੰਘੇੜ ਨਹੀਂ ਚੱਲਦੀ ਉਹ।
ਮਾਰ ਹੁੰਦੇ ਜਵਾਕ ਤਾਂ ਉੱਥੇ ਤਾਂ।
ਇਹ ਤਾਂ ਮਾਰਦੀਆਂ ਨੇ ਟੂਹੀ ਚੋਂ ਥਾਪੜੇ।
ਖਾ ਲਓ ਪੁੱਤ, ਖਾ ਲਓ ਓਏ।
ਖਾ ਲਾ ਪੁੱਤ ਰਹਿਮਤ। ਕੋਈ ਦਾਲ ਸਬਜ਼ੀ ਹੁਣ ਕਾਹਦੀ ਤਰ੍ਹਾਂ?
ਭੁੱਖੀਆਂ ਆਈਆਂ ਸੀ।
ਸਬਜ਼ੀ ਮੰਗਾ ਲਾ ਕੋਈ ਵਧੀਆ ਜਿਹੀ ਸਬਜ਼ੀ ਮੰਗਾ ਲੈ ਨਾ। ਮਸਾਂ ਤਾਂ ਆਈ ਹੈਗੀ ਭੂਆ ਵਰਗੀ ਨਾਲੇ ਜਵਾਕ ਤੇ
ਖਾ ਲੋ, ਖਾ ਲੋ ਪੁੱਤ, ਰੱਜ ਲੋ
ਆਇਆ ਤਾਂ ਮੈਂ ਨਾ ਕੰਮ ਜਿਹਾ ਸਵੇਰ ਤੱਕ ਹੀ ਮੜਾ
ਤੇ ਰੱਜ ਲੋ।
ਕੀ ਕੰਮ ਹੈਗਾ?
ਆਇਆ।
ਇਹਦੇ 'ਚ ਰੱਖ ਦੇ ਫੋਲ ਕੇ, ਚੰਗਾ ਖਾ ਕੇ।
ਕੋਈ ਰੱਖ ਲੈਣੀਆਂ ਬਾਹਲੀਆਂ ਸਿਆਣੀਆਂ ਤਾਂ।
ਕਹਿੰਦਾ ਖਾ ਲਓ ਖਾ ਲਓ, ਰੱਜ ਲਓ।
ਮੈਂ ਤੈਨੂੰ ਐਂ ਕਹਿੰਦਾ ਸੀਗਾ, ਉਹ ਜਵਾਕਾਂ ਤੋਂ ਤੂੰ ਸਾਰਾ ਫੜਾਤਾ ਕਿੱਲਾ ਤੇ ਭੂਆ ਵੇਲੇ ਤੇਰੇ ਛਲ ਪੈ ਗਿਆ ਸੀਗਾ ਤੇਰੇ ਹੈਂ?
ਦੱਸੋ ਕੀ ਕਹਿਣਾ? ਮੇਰੀ ਗੱਲ ਸੁਣ, ਉੱਥੇ ਬੈਠਾ ਆਰਡਰ ਮਾਰੀ ਜਾਂਦਾ। ਜੇ ਮੈਂ ਜਵਾਕੜੀ ਵਾਸਤੇ ਘਰੇ ਚੀਜ਼ ਮੰਗਾ ਲੈਂਦੀ ਹਾਂ ਤਾਂ ਤੂੰ ਕਹਿ ਦਿੰਦਾ ਇੰਨੀ ਚੀਜ਼ ਪਈ ਐ ਪਈ ਐ, ਮੈਂ ਕਿੱਥੋਂ ਲਿਆਦਾ, ਫੇਰ ਲਿਆਵਾਂਗੀ। ਹੁਣ ਕਿਵੇਂ ਝੋਲਾ ਭਰ ਲਿਆ ਮਿੰਟ 'ਚ? ਤਾਂ ਹੀ ਤਾਂ ਇੱਥੋਂ ਨਿਕਲਦੀਆਂ ਨਹੀਂ ਜਾਂਦੀਆਂ ਨਹੀਂ ਉਹ।
ਅਸੀਂ ਪਤਾ ਜਦੋਂ ਜਾਂਦੇ ਹੁੰਦੇ ਸੀ, ਭੂਆ ਪਤਾ ਕਿੰਨਾ ਸਮਾਨ ਦਿੰਦੀ ਹੁੰਦੀ ਸਾਨੂੰ।
ਦਿੰਦੀ ਸੀ ਸਮਾਨ।
ਹੁਣ ਉਹਦੇ ਪੋਤੇ ਪੋਤੇ ਇਹ ਕੀ ਸੋਚੂਗੀ ਵੀ ਮੈਂ ਉੱਥੇ ਪਿੰਡ ਗਈ ਸੀ ਤੇ ਸਾਡੇ ਨਾਲ ਜਲੂਸ ਕੱਢ ਕੇ ਆਇਆ ਸੀ।
ਭਰ ਲਿਆ ਲਫਾਫਾ। ਮੈਂ ਤਾਂ ਇਹਨਾਂ ਜੋਗਰੀਆਂ ਨੂੰ ਘੰਟੇ ਦੋ ਹੋਏ ਨੇ ਆਈਆਂ ਨੂੰ, ਧਰਤੀ ਪੱਟ ਰੱਖੀ ਆ ਉਹਨਾਂ ਨੇ। ਮੈਂ ਹੋਰ ਵੀ ਕੰਮ ਕਰਨੇ ਹੁੰਦੇ ਨੇਗੇ। ਮੈਂ ਸਾਰਾ ਦਿਨ ਹੁਣ ਇਹਨਾਂ ਜੋਗਰੀ ਰਹਿ ਗਈ। ਫੇਰ ਹੁਣ ਮਸਾਂ ਕਰੀ ਸੀ ਸਫਾਈ, ਮਚਾਈ ਸੀ ਸਾਰੇ ਘਰ ਦੀ ਮੈਂ ਤਾਂ।
ਉਹ ਫੇਰ ਕੀ ਹੁੰਦਾ, 2 ਦਿਨ ਰਹਿ ਗਏ ਤੇ ਤੇਰੇ ਸਫਾਈ ਨੂੰ ਦੱਸ ਕਿ ਤੂੰ ਸਫਾਈਆਂ ਹੀ ਕਰਦੀ ਸੀਗੀ, ਕਰਦੀ ਸਫਾਈ।
ਕਰਦੀ ਸੀ ਸਫਾਈਆਂ। ਵੀ ਮੈਨੂੰ ਭਾਈ ਆਰਡਰ ਜੇ ਨਾ ਮਾਰ, ਆਹ ਲਿਆ ਦੇ, ਉਹ ਲਿਆ ਦੇ, ਆਹ ਦੇਖ ਲੈ ਅੰਦਰ ਕੀ ਹਾਲ ਹੋ ਰਹੇ ਨੇਗੇ।
ਆਰਡਰ ਆਰਡਰ ਲੈ, ਕਮਾਲ ਦੀ ਐ। ਜੇ ਜਵਾਕ ਆ ਕੇ ਮਸਾਂ ਵਿਚਾਰੇ, ਫਿਰ ਤੂੰ ਕੱਢਣੇ ਆ ਘਰੋਂ ਬਾਹਰ ਹੁਣ।
ਮੇਰੇ ਤਾਂ ਜਵਾਕੜੀ ਦਾ ਸਾਹਮੰਦ ਕਰਤਾ ਨਾ ਕਿ
ਤੇਰੀ ਜਵਾਕੜੀ ਨੇ ਕਰਤਾ, ਤੂੰ ਤਾਂ ਕਰਦੀ ਜ਼ਿਆਦੇ, ਉਹਦਾ ਜ਼ਿਆਦੇ ਐ। ਦੂਜਾ ਜਵਾਕ ਹੀ ਹੈ ਨਹੀਂ, ਦੂਜਾ ਤਾਂ ਜਵਾਕ ਹੀ ਹੈ ਨਹੀਂ ਜਿਵੇਂ ਤੂੰ ਕਰਦੀ ਹੈਗੀ।
ਸਾਹਮੰਦ ਨਹੀਂ ਕਰ ਦੇਣਗੇ ਉਹਦਾ ਆਈ ਦਾ ਹੁਣ।
ਉਹ ਮਸਾਂ ਆਏ ਹੈਗੀ ਚੱਲ 2 ਦਿਨ ਛੁੱਟੀਆਂ 'ਚ।
ਫਿਰ ਅਸੀਂ ਵਗ ਜਾਣਾ 4 ਦਿਨ, ਤੂੰ ਕਰ ਲੈ ਪੂਜਾ ਉਹਨਾਂ ਦੀ।
ਬਾਜ ਜਾ, ਜਾ ਭੱਜ ਜਾ, ਜਾਣਾ ਤੂੰ।
ਤਾਂ ਹੁਣ ਕਿਵੇਂ ਲਿਫਾਫਾ ਭਰ ਲਿਆ ਸਮਾਨ ਦਾ? ਕਿਹਾ ਤਾਂ ਇੱਕ ਫਰੂਟੀਆਂ ਸੀ ਦੋ, ਐਡੀ ਪੈਪਸੀ ਚੱਕ ਲਿਆ, ਉਹ ਪਈ ਆ ਖਾਲੀ ਹੋਈ।
ਫਿਰ ਵੀ ਉਹਨਾਂ ਜਵਾਕਾਂ ਵਾਸਤੇ, ਜਵਾਕ ਤਾਂ ਰੱਬ ਦਾ ਰੂਪ ਹੁੰਦੇ ਨੇ, ਜਿਹਨੂੰ ਖਵਾਵੇ ਉਹਨੇ ਵਾਧਾ ਹੁੰਦਾ ਹੈਗਾ, ਪਰਮਾਤਮਾ ਵੇਖਦਾ ਹੈਗਾ।
ਚਾਰ ਚਾਰ ਗੇੜੇ ਲਾਤੇ ਹੁਣ।
ਤੇ ਤੂੰ ਉਹਨਾਂ ਤੇ ਊਂ ਹੀ ਉਹ ਕਰੀ ਸੜੀ ਜਾਂਦੀ ਹੈਗੀ ਤੂੰ।
ਛੱਡਦੀ ਕੋਈ ਨਹੀਂ ਗੀ ਵੀ ਇੰਨਾ ਤਾਂ ਨਹੀਂ ਹੁੰਦਾਗਾ, ਆਪ ਹੀ ਸੋਚਣਾ ਚਾਹੀਦਾ। ਰੋਜ਼ ਦਾ ਕੰਮ ਹੋ ਗਿਆ ਇਹਨਾਂ ਦਾ ਤਾਂ, ਚੱਕ ਕੇ ਝੋਲਾ ਆ ਜਾਂਦੀ ਹੈ ਲੈ ਕੇ ਇੱਥੇ। ਆਦੇ ਨਾਨਕੀ ਵਗ ਜਾ ਕਰਨਾ।
ਨਾਨਕੀ ਜੋ ਭੂਆ ਆਉਂਦੀ ਸੀ ਵਿਚਾਰੀਆਂ ਉਹਦੀਆਂ ਦੋ ਪੋਤੀਆਂ ਆ ਗਈਆਂ ਨਾਲ ਚੜ੍ਹ ਕੇ, ਫਿਰ ਕੀ ਹੁੰਦਾ ਹੈਗਾ? ਕਹਿੰਦੇ ਵੈਸੇ
ਮੇਰੀ ਕੁੜੀ ਨਰਮ ਹੈਗੀ, ਉਹ ਜਵਾਕੜੀ ਬੋਲਦੀ ਨਹੀਂ ਹੈਗੀ, ਫਿਰ ਮਾਰਨੀ ਤਾਂ ਨਹੀਂ ਹੈਗੀ। ਪਹਿਲਾਂ ਉਹਨੂੰ ਸਾਰਾ ਪਹਿਲਾਂ ਪਤਾ ਉਹਨੂੰ ਕਿੰਨਾ ਬਦੀਨ ਕਰਕੇ ਗਈਆਂ ਨੇਗੀਆਂ, ਮਸਾਂ ਕੱਢੀਆਂ ਸੀ ਅਸੀਂ ਤਾਂ, ਪਹਿਲਾਂ ਵੀ ਭੇਜੀਆਂ ਸੀ।
ਕੱਲੀ ਰਹਿ। ਅੱਛਾ, ਤੇਰੀ ਰਹਿਮਤ ਤਾਂ ਵਧੀਆ ਆ ਗਈ, ਨਰਮ ਆ ਗਈ, ਤੇ ਉਹ ਵਿਚਾਰੀਆਂ ਹੋ ਗਈਆਂ।
ਪਤਾ ਮਾਰਦੀਆਂ ਨੇ ਉਹਦੇ, ਉਹ ਨਰਮ ਹੈਗੀ।
ਉਹ ਜਵਾਕ ਮਾਰਦੀ ਹੁੰਦੇ ਜਦੋਂ ਖੇਡਦੇ ਆ ਤਾਂ।
ਮੈਂ ਇੱਥੋਂ ਨਹੀਂ ਚੱਲਿਆ ਜਾਂਦਾ।
ਕਮਾਲ ਦੀ ਆ ਤੂੰ।
ਹੁਣ ਫਿਰ ਅਸੀਂ ਮਾਵਾਂ ਧੀਆਂ ਵਗ ਜਾਂਦੇ ਆ।
ਜਸਮੀਨ ਵੀ ਨਾਲ ਹੀ ਲਈ ਫਿਰ।
ਹਾਂ, ਫਿਰ ਅਸੀਂ ਵਗ ਜਾਂਦੇ ਆ, ਤੁਸੀਂ ਕਰ ਲਓ ਇਹਨਾਂ ਦੀ ਸੇਵਾ।
ਬਾਜ ਜਾ ਫਿਰ, ਐਡੀ ਕੋਈ ਗੱਲ ਨਹੀਂ। ਕਰ ਲੋ ਸੇਵਾ। ਜਾਂ ਪਹਿਲਾਂ ਭੂਆ ਨੂੰ ਫੜਾ ਕੇ ਆ ਪਾਣੀ ਉੱਥੇ,
ਆ ਪਾਣੀ ਫੜਾਤਾ ਸੀ ਪਹਿਲਾਂ, ਹੁਣ ਠੰਡਾ ਪਿਆ ਤਾਂ।
ਚਾਹ ਬਣਾ ਦੇ ਉਹਨਾਂ ਨੂੰ।
ਬਾਖਰੂ ਮੈਂ ਤਾਂ ਇਹਨਾਂ ਜੋਗਰੀ ਰਹਿ ਗਈ ਫਿਰ ਸਾਰਾ ਦਿਨ। ਬਣਾ ਦੇ ਚਾਹ ਇਹਨਾਂ ਨੂੰ।
ਤੇ ਹੋਰ ਹੁਣ
ਹਜੇ ਚਾਹ ਅੜੀ ਪਈ ਐ। ਆਪੇ ਬਾਜ਼ਾਰ ਲੱਗਿਆ, ਇਹੀ ਲੋਟ ਆਉਣਗੇ ਮੈਥੋਂ ਤਾਂ ਸਾਰਾ ਦਿਨ ਠੂਠੇ। ਢੇਰ ਲੱਗ ਗਿਆ। ਹੁਣ ਤਾਂ ਮੈਂ ਆਹੀ ਚੱਲਿਆ ਕਰੂਗਾ, ਭਾਂਡੇ ਮਾਂਜ ਲਾ, ਰੋਟੀਆਂ ਲਾ ਲੈ, ਮੈਗੀਆਂ ਬਣਾ ਦੇ, ਚਿਪਸਾਂ ਲਿਆ ਦੋ, ਆਹੀ ਕੁਛ ਚੱਲੂ ਹੁਣ ਤਾਂ।
ਹੁਣ ਭਾਂਡੇ ਭੰਨੀ ਜਾਂਦੀ ਆ ਲੈ, ਭਲਾਈ ਇੱਥੇ ਸੁਣਦੀ ਆ ਲੈ ਭਾਂਡੇ ਭੰਨਦੀ। ਕੀ ਪਤਾ ਪਰਮਜੀਤ ਨੂੰ ਕੀ ਹੋਇਆ ਹੈਗਾ। ਮਨਜੀਤ ਤਾਂ ਬਥੇਰਾ ਕਰਦਾ ਮੇਰਾ ਉਹ, ਇਹੀ ਨਹੀਂ ਕਰਦੀ ਕੋੜੀ, ਪਤਾ ਨਹੀਂ ਕੀ ਹੋਇਆ। ਚਲੋ ਪੁੱਤ, ਚੱਲ ਗਏ ਆਪਾਂ। ਆ ਜਾਓ ਪੁੱਤ ਫਿਰ, ਜੇ ਤੇਰੀ ਮਾਮੀ ਹੁੰਦੀ ਪੁੱਤ, ਫਿਰ ਤਾਂ ਆਪਾਂ ਰਾਏ ਪਾਉਂਦੇ। ਹੋਰ ਆ ਜਾਓ ਮੇਰੀ ਧੀ, ਜਦੋਂ ਮਾਮੀ ਆ ਗਈ ਨਾ ਉਦੋਂ ਆਵਾਂਗੇ ਆਪਾਂ, ਚੰਗਾ? ਆਹੋ, ਓਨਾ ਚਿਰ ਨਹੀਂ ਆਉਂਦੇ। ਇਹ ਤਾਂ ਪੁੱਤ ਲੜਦੀ ਆ ਮੈਂ ਫਿਰ, ਹੋਰ ਜਰਦੀ ਨਹੀਂ ਪੁੱਤ ਤੁਹਾਨੂੰ। ਆ ਜਾਓ, ਆ ਜਾਓ ਪੁੱਤ, ਫੇਰ ਆਵਾਂਗੇ ਆਪਾਂ। ਰਹਿਣਾ ਤਾਂ 15 ਦਿਨ ਸੀ ਜੇ ਤੇਰੀ ਮਾਮੀ ਹੁੰਦੀ। ਦੱਸ। ਹੋਰ ਆ ਜਾਓ, ਚੱਕ ਲਾ ਪੁੱਤ, ਆ ਜਾਓ। ਆ ਜਾ, ਤਾਂ ਜਮੇ ਨਹੀਂ ਜਰਦੀ ਆਪਾਂ ਨੂੰ ਆਇਆਂ ਨੂੰ। ਆਏ ਸੀ ਵੀ 15 ਦਿਨ ਲਾ ਜਾਂਗੇ। ਚੱਲ ਆ ਜਾਓ ਪੁੱਤ, ਕੋਈ ਨਹੀਂ, ਫਿਰ ਆ ਜਾਓ, ਫੇਰ ਆਵਾਂਗੇ ਆਪਾਂ, ਚੰਗਾ? ਜਦੋਂ ਮਾਮੀ ਆ ਗਈ ਉਦੋਂ ਆਵਾਂਗੇ, ਆ ਜਾਓ।
ਕੀ ਗੱਲ ਹੋ ਗਈ ਭੂਆ ਜੀ?
ਜਾਂਦੇ ਆ ਪੁੱਤ ਅਸੀਂ ਤਾਂ।
ਰਹਿ ਪੈਂਦੇ ਤੁਸੀਂ ਜਾਣ
ਨਾ ਪੁੱਤ, ਜਵਾਕਾਂ ਨਾਲ ਤਾਂ ਹੁਣ ਜਵਾਕ ਖੇਡਦੇ ਹੁੰਦੇ ਆ, ਫਿਰ ਤੂੰ ਤਾਂ ਹੁਣ ਬਾਹਲਾ ਉਹ।
ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਤਾਂ ਇਹੀ ਕਿਹਾ ਸੀ ਵੀ ਇਹ ਮਾਰਦੀਆਂ ਨੇ ਨਾ ਫਿਰ।
ਨਹੀਂ ਪੁੱਤ, ਗੁੱਸਾ ਤਾਂ ਆ ਹੀ ਜਾਂਦਾ ਫਿਰ ਹੁਣ ਦੱਸ। ਐ ਸਾਡਾ ਵੀ ਪੁੱਤ ਇੱਥੇ ਘਰ ਓਨਾ ਹੀ ਆ ਜਿੰਨਾ ਹੁਣ ਹਵਾ, ਦੱਸ।
ਤੇ ਫਿਰ ਮਾਰਦੀਆਂ ਨੇ ਭੂਆ ਜੀ, ਤਾਂ ਤੁਹਾਨੂੰ ਪਤਾ ਹੀ ਹੈ, ਤੁਹਾਡੇ ਸਾਹਮਣੇ ਬੈਠਿਆਂ ਤੋਂ ਹੀ ਮਾਰਿਆ ਨਾ, ਕੋਲੇ ਬੈਠਿਆਂ ਤੋਂ ਹੀ।
ਆਏ ਤਾਂ ਪੁੱਤ ਹੁਣ ਮਾਰਦੇ ਹੁੰਦੇ ਨੇ ਜਵਾਕ ਭਲਾ।
ਚਲੋ ਰਹਿਣਾ ਸੀ ਤਾਂ ਰਹਿ ਪੈਂਦੇ।
ਦੱਸ, ਹੁਣ ਨਹੀਂ ਰਹਿੰਦੀ ਪੁੱਤ ਮੈਂ। ਰਹਿਣ ਵਾਲੀਆਂ ਗੱਲਾਂ ਹੀ ਨਹੀਂ ਕਰੀਆਂ ਪੁੱਤ, ਤੂੰ ਤਾਂ ਭਾਂਡੇ ਭੰਨ ਬੁਰੇ।
ਆ ਜਾ ਰਹਿਮਤ, ਆ ਜਾ ਪੁੱਤ ਉਰੇ।
ਹਾਂ, ਆ ਜਾ ਪੁੱਤ, ਚੱਲ ਗਏ, ਆ ਜਾਓ, ਆ ਜਾਓ। ਰਹਿਮਤ ਤੂੰ ਆ ਜੀ ਪੁੱਤ, ਚੰਗਾ, ਉੱਥੇ ਮਿਲ ਆਈਂ, ਚੰਗਾ? ਹਾਂ।
ਚੰਗਾ ਭੂਆ।
ਚੰਗਾ ਪੁੱਤ।
ਚੰਗਾ ਓਏ।
ਚਲੋ ਆ ਜਾਓ। ਬੈਗ ਚੱਕ ਪੁੱਤ ਆਪਣਾ। ਉੱਥੇ ਹੀ ਬੈਗ ਪਿਆ, ਸਾਨੂੰ ਤਾਂ ਬੈਗ ਵੀ ਨਹੀਂ ਅੰਦਰ ਧਰਨ ਦਿੱਤਾ ਮਾਂ ਦੀ ਧੀ ਨੇ। ਦੱਸ, ਆਹੋ ਜਾ ਕੀ ਫੇਰ ਉਹੀ ਗੱਲ, ਘਰਾਣੇ ਦੇ ਧੀ ਪੁੱਤ ਨੂੰ ਆਪਾਂ ਫੇਰ ਹੀ ਦੇਖਦੇ ਆਂ। ਹੋਰ ਕੀ, ਜੇ ਹੁਣ ਤੇਰੀ ਮਾਮੀ ਹੁੰਦੀ ਪੁੱਤ, ਆਪਾਂ ਨੂੰ ਰੱਖਦੀ ਉਹ।
ਰਹਿਮਤ, ਉਰੇ ਆ ਪੁੱਤ, ਲੈ ਚੀਜ਼ੀ ਖਾ ਲਾ। ਵਧੀਆ ਹੋ ਗਿਆ ਬਾਗੀਆਂ। ਆਪ ਆਪਾਂ ਉਦੋਂ ਗਏ ਸੀ, ਆਪਣੀ ਢੂਹੀ ਨਹੀਂ ਮਾਰੀ। ਨਾ ਜਸਮੀਨ ਗਿਆ ਸੀ ਵੀਰਾ, ਨਾਲੇ ਤੂੰ ਗਿਆ ਸੀ ਪੁੱਤ, ਨਾ ਮੈਂ ਗਈ ਸੀ। 21 ਨੂੰ 31 ਪਾਉਣੀ ਪੈਂਦੀ ਆ ਫਿਰ ਇਹੋ ਜਿਹੀਆਂ। ਵਧੀਆ ਹੋ ਗਿਆ ਬਾਗੀਆਂ, ਚੱਲ ਆਪਾਂ ਦਮ ਲਈਏ ਘੰਟਾ ਮਾਵਾਂ ਧੀਆਂ।